ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ, ਮੈਂ ਇੱਕ ਛੋਟੀ ਜਿਹੀ ਗੱਲ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਵਾਂ, ਕਿਉਂਕਿ ਮੈਂ ਜਦੋਂ ਆਮ ਆਦਮੀ ਪਾਰਟੀ 'ਚ ਜੁਆਇਨ ਕੀਤਾ ਸੀਗਾ ਤੇ ਉਸ ਟਾਈਮ ਮੈਨੂੰ ਮਜੀਠੇ ਹਲਕੇ ਦੇ ਵਿੱਚ ਵੀ ਕੰਮ ਕਰਨ ਲਈ ਕਿਹਾ ਗਿਆ ਸੀਗਾ ਔਰ ਦੱਖਣੀ ਦੇ ਹਲਕੇ ਵਿੱਚ ਵੀ ਕੰਮ ਕਰਨ ਲਈ ਕਿਹਾ ਗਿਆ ਸੀਗਾ। ਮੈਂ ਦੋਵਾਂ ਹਲਕਿਆਂ ਦੇ ਵਿੱਚ ਬੜੀ ਮਿਹਨਤ ਕੀਤੀ, ਦਿਨ ਰਾਤ ਮਿਹਨਤ ਕੀਤੀ। ਚਲੋ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਨਤੀਜੇ ਵੀ ਚੰਗੇ ਆਏ ਔਰ ਹਲਕਾ ਦੱਖਣੀ ਦੇ ਵਿੱਚੋਂ ਕੋਈ 6500, 7000 ਦੀ ਲੀਡ ਜਿਹੜੀ ਉਹ ਆਮ ਆਦਮੀ ਪਾਰਟੀ ਦੇ ਹੱਕ 'ਚ ਆਈ। ਚਲੋ, ਮੈਂ ਕਿਸੇ ਨੂੰ ਕੋਈ ਚੰਗਾ ਮਾੜਾ ਨਹੀਂ ਕਹਿਣਾ ਚਾਹੁੰਦਾ, ਇਹ ਆਪੋ ਆਪਣੇ ਕਿਸਮਤ ਦੀ ਗੱਲ ਹੁੰਦੀ ਆ। ਬਾਕੀ ਚਾਰ ਹਲਕੇ ਜਿਹੜੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਸੀ, ਜਿੱਥੋਂ ਧਾਰੀਵਾਲ ਸਾਹਿਬ ਤੀਜੇ ਨੰਬਰ ਤੇ ਆਏ ਸੀਗੇ ਤੇ ਦੱਖਣੀ ਹਲਕੇ ਚੋਂ 7000 ਦੀ ਲੀਡ ਨਿਕਲੀ ਸੀ। ਔਰ ਮੈਂ ਇਹ ਗੱਲ ਕਲੀਅਰ ਕਰਨੀ ਚਾਹੁੰਦਾ ਕਿ ਕਈ ਪਤਾ ਨਹੀਂ ਕਿਉਂ ਮੇਰੇ ਕਈ ਸੱਜਣ ਇਹ ਗੱਲ ਬਾਰ-ਬਾਰ ਫੈਲਾ ਰਹੇ ਆ ਕਿ ਤਲਬੀਰ ਸਿੰਘ ਗਿੱਲ ਜਿਹੜਾ ਉਹ ਮਜੀਠੇ ਹਲਕੇ 'ਚ ਜਾ ਰਿਹਾ ਤੇ ਦੱਖਣੀ ਹਲਕਾ ਛੱਡ ਰਿਹਾ। ਮੈਂ ਇਹ ਗੱਲ ਕਲੀਅਰ ਕਰ ਦਵਾਂ ਕਿ ਦੋਵਾਂ ਹਲਕਿਆਂ ਦੇ ਵਿੱਚ ਪਾਰਟੀ ਨੇ ਉਦੋਂ ਸੇਵਾ ਲਾਈ ਸੀ ਤੇ ਮੈਂ ਉੱਥੇ ਵੀ ਕੰਮ ਕੀਤਾ ਸੀ ਤੇ ਉੱਥੇ ਪੰਚਾਇਤ ਦੀਆਂ ਇਲੈਕਸ਼ਨ ਆ ਗਈਆਂ, ਕਈ ਸੱਜਣ ਮਿੱਤਰਾਂ ਨੂੰ ਉੱਥੇ ਸਾਡੀ ਲੋੜ ਸੀਗੀ ਤੇ ਅਸੀਂ ਥੋੜਾ ਉਧਰ ਵੱਧ ਧਿਆਨ ਦਿੱਤਾ ਉਸ ਵੇਲੇ ਪੰਚਾਇਤ ਦੀਆਂ ਇਲੈਕਸ਼ਨਾਂ ਦੇ ਵਿੱਚ। ਔਰ ਮੈਂ ਇਹ ਗੱਲ ਬੜੀ ਕਲੀਅਰ ਤੇ ਸਪਸ਼ਟ ਤੌਰ ਤੇ ਕਹਿ ਦੇਣਾ ਚਾਹੁੰਦਾ ਕਿ ਮੈਂ ਹਲਕਾ ਦੱਖਣੀ ਦੇ ਵਿੱਚ ਰਵਾਂਗਾ, ਪਹਿਲਾਂ ਸੀ, ਅੱਜ ਵੀ ਤੇ ਅੱਗੇ ਵੀ, ਔਰ ਮੈਂ ਇੱਥੋਂ ਹੀ ਲੋਕਾਂ ਦੀ ਜਿਹੜੀ ਉਹ ਸੇਵਾ ਕਰਦਾ ਰਵਾਂਗਾ। ਇਹ ਗੱਲ ਮੈਂ ਅੱਜ ਕਲੀਅਰ ਕਰਨੀ ਚਾਹੁੰਦਾ ਕਿ ਜਿਹੜੇ ਲੋਕ ਇਹ ਗੱਲ ਫੈਲਾ ਰਹੇ ਆ ਕਿ ਤਲਬੀਰ ਹਲਕਾ ਦੱਖਣੀ ਛੱਡ ਕੇ ਚਲ ਗਿਆ, ਤਲਬੀਰ ਸਿੰਘ ਗਿੱਲ ਹਲਕਾ ਦੱਖਣੀ ਨਾ ਛੱਡੇਗਾ ਔਰ ਇੱਥੇ ਰਵਾਂਗੇ। ਔਰ ਗੁਰੂ ਦੀ ਕਿਰਪਾ ਦੇ ਨਾਲ ਜਿਹੜੇ ਮੇਰੇ ਨਾਲ ਜੁੜੇ ਮੇਰੇ ਪਰਿਵਾਰਾਂ ਦੇ ਮੈਂਬਰ ਆ, ਮੇਰੇ ਭੈਣ ਭਰਾ ਵਾ, ਮੈਂ ਉਹਨਾਂ ਦੇ ਨਾਲ ਚਟਾਨ ਵਾਂਗ ਖੜਾ ਵਾਂ ਔਰ ਸਦਾ ਖੜਾ ਰਹੂੰਗਾ। ਮੈਂ ਬਿਨਾਂ ਕਿਸੇ ਲਾਲਚ ਤੋਂ ਇਹ ਗੱਲ ਕਹਿਣਾ ਕਿ ਮੈਂ ਆਪਦੇ ਪਰਿਵਾਰਾਂ ਦੇ ਨਾਲ ਖੜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।